ਲਈ ਮੈਂ ਅੱਜ ਫਿਰ ਦੁਬਾਰਾ ਆਪਣੇ ਪਿਆਰੇ ਲੋਕਾਂ 'ਚ ਆਇਆ ਔਰ ਮੈਂ ਅੱਜ ਪੰਜ ਪਿੰਡ, ਪਿੰਡ ਭੋਆ, ਪਿੰਡ ਐਮਾ ਮੁਗਲਾ, ਪੰਜੋੜ, ਗਤੋਰਾ ਤੇ ਆਸਾਬਾਨੋ ਪਿੰਡ ਦੇ ਅੰਦਰ ਲੋਕਾਂ ਨੂੰ ਮਿਲਿਆ। ਸੋ ਇਹਨਾਂ ਪਿੰਡਾਂ ਦੇ ਅੰਦਰ ਜਿਹੜੇ ਵਿਕਾਸ ਦੇ ਕੰਮ ਆਰੰਭੇ ਹੋਏ ਆ ਪੰਚਾਇਤਾਂ ਨੇ, ਨਵੀਆਂ ਪੰਚਾਇਤਾਂ ਬਣੀਆਂ, ਇੱਕ ਤਾਂ ਉਹਨਾਂ ਨਵੀਆਂ ਪੰਚਾਇਤਾਂ ਨੂੰ ਹੌਸਲਾ ਦੇਣ ਦੇ ਲਈ ਔਰ ਲੋਕਾਂ ਨੂੰ ਰੂਬਰੂ ਹੋਣ ਦੇ ਲਈ ਅੱਜ ਮੈਂ ਫਿਰ ਦੁਬਾਰਾ ਉਹਨਾਂ ਪੰਜ ਪਿੰਡਾਂ 'ਚ ਗਿਆ। ਸੋ ਜਿਹੜੇ ਵਿਕਾਸ ਦੇ ਕੰਮ ਆਰੰਭੇ ਹੋਏ ਆ, ਉਹਨਾਂ ਕੰਮਾਂ ਦੀ ਪ੍ਰਗਤੀ ਲੈਣ ਦੇ ਲਈ ਉਹਦਾ ਜਾਇਜ਼ਾ ਲਿਆ ਅਤੇ ਨਾਲ ਦੀ ਨਾਲ ਜਿਹੜੇ ਸੰਬੰਧਿਤ ਅਧਿਕਾਰੀ ਸਾਹਿਬਾਨ ਨੇ, ਉਹਨਾਂ ਨੂੰ ਹਦਾਇਤਾਂ ਕੀਤੀਆਂ ਨੇ ਉਹ ਕੰਮ ਫਾਸਟ ਕਰਨ ਲਈ, ਤੇਜ਼ ਕਰਨ ਦੇ ਲਈ, ਉਹਨੂੰ ਟਾਈਮ ਸਿਰ ਪੂਰਾ ਕੀਤਾ ਜਾਵੇ। ਸੋ ਇਹਦੇ ਨਾਲ ਨਾਲ ਜਿਹੜੇ ਛੋਟੇ ਛੋਟੇ ਸਵਾਲ ਨੇ, ਜਦੋਂ ਲੋਕ ਮਿਲਦੇ ਆ, ਪਬਲਿਕ ਮਿਲਦੀ ਆ, ਅਤੇ ਬੜੇ ਉਦੋਂ ਮਾਈਨਰ ਜੇ ਮਿਸਲੀਨੀਅਸ ਮਸਲੇ ਵੀ ਜਿਹੜੇ ਲੋਕਾਂ ਦੇ ਕਈ ਵਾਰੀ ਹੱਲ ਨਹੀਂ ਹੁੰਦੇ, ਤਾਂ ਉਹ ਮੌਕੇ ਦੇ ਉੱਤੇ, ਮੰਨ ਲਓ ਮੈਂ ਇੱਕ ਪਿੰਡ 'ਚ ਗਿਆ, ਉੱਥੇ ਜਿਹੜੇ ਆ ਉਹ ਚਾਰ ਪੰਜ ਖੰਭੇ ਲੱਗਣੇ ਆ ਬਿਜਲੀ ਦੀ ਤਾਰ ਪਾਉਣ ਦੇ ਲਈ। ਸੋ ਉਹ ਮੌਕੇ 'ਤੇ ਅਧਿਕਾਰੀਆਂ ਨੂੰ ਕਿਹਾ। ਸੋ ਜਿਹੜੇ ਭਵਿੱਖ ਦੇ ਅੰਦਰ ਕੰਮ ਕੀਤੇ ਜਾਣੇ ਆ, ਉਹਨਾਂ ਦੇ ਲਈ ਵੀ ਜਿਹੜਾ ਆ ਉਹ ਮੌਕੇ ਦੇ ਉੱਤੇ ਪੈਸਿਆਂ ਦਾ ਐਲਾਨ ਕੀਤਾ। ਅੱਜ ਮੈਂ ਹੁਣ ਆਸੋਵਾਨੋ ਪਿੰਡ ਦੇ ਅੰਦਰ ਆ। ਇਸ ਪਿੰਡ ਨੂੰ ਵਾਟਰ ਸਪਲਾਈ ਦੀ ਜਿਹੜੀ ਉਹ ਸਪਲਾਈ ਆ, ਉਹ 2-3 ਕਿਲੋਮੀਟਰ ਦੂਰ ਤੋਂ ਆਉਂਦੀ ਹੈ, ਪਿੰਡ ਫੂਲ ਪਿਆਰੇ ਤੋਂ। ਸੋ ਮੈਂ ਇਹਨਾਂ ਨਾਲ ਐਲਾਨ ਕੀਤਾ ਇੱਥੇ ਵੀ ਇਹਨਾਂ ਦਾ ਵੱਖਰਾ ਬੋਰ ਬਣਾਉਣ ਦੇ ਲਈ ਮੈਂ ਜਿੰਨੇ ਵੀ ਪੈਸੇ ਐਸਟੀਮੇਟ ਲੱਗਣਗੇ, 5 ਲੱਗੇ, 8 ਲੱਗੇ, 10 ਲੱਗੇ, ਉਹ ਮੈਂ ਇਸ ਪਿੰਡ ਨੂੰ ਦੇਵਾਂਗਾ। ਇੱਕ ਸਾਡੇ ਬੜਾ ਇਤਿਹਾਸਕ ਪਿੰਡ ਹੈ ਮੇਰੇ ਹਲਕੇ 'ਚ ਗਤੋਰਾ, ਜਿੱਥੇ ਇੱਛਾਧਾਰੀ ਨਾਗ ਦੇਵਤੇ ਦੀ ਜਗ੍ਹਾ ਆ ਅਤੇ ਹਰ ਸਾਲ ਲੱਖਾਂ ਲੋਕ ਉੱਥੇ ਜਿਹੜੇ ਆ ਨਤਮਸਤਕ ਹੋਣ ਲਈ ਆਉਂਦੇ ਆ। ਸੋ ਉਸ ਪਿੰਡ ਦੇ ਲੋਕਾਂ ਦੀ ਡਿਮਾਂਡ ਸੀਗੀ ਵੀ ਇੱਥੇ ਬਾਬਾ ਇੱਛਾਧਾਰੀ ਦੀ ਯਾਦ ਦੇ ਵਿੱਚ ਗੇਟ ਉਸਾਰਿਆ ਜਾਵੇ। ਸੋ ਮੈਂ 5 ਲੱਖ ਰੁਪਈਆ ਅੱਜ ਉਹਨਾਂ ਨੂੰ ਉੱਥੇ ਐਲਾਨ ਕਰਕੇ ਆਇਆ ਵੀ ਉਹ ਸ਼ਾਨਦਾਰ ਗੇਟ ਬਣਾਇਆ ਜਾਵੇਗਾ। ਸੋ ਇਸੇ ਤਰ੍ਹਾਂ ਵੱਖ-ਵੱਖ ਸਵਾਲ ਨੇ ਪਿੰਡਾਂ ਦੇ ਅੰਦਰ, ਕਿਤੇ ਪਲਾਟਾਂ ਦਾ ਮਸਲਾ, ਲੋਕਾਂ ਕੋਲ ਰਹਿਣ ਲਈ ਥਾਂ ਨਹੀਂ ਅਸਲ 'ਚ, ਪਤਾ ਨਹੀਂ ਲੋਕ 70 ਸਾਲ ਕਿਵੇਂ ਬਰਦਾਸ਼ਤ ਕਰਦੇ ਰਹੇ ਆ। ਸੋ ਦੁੱਖ ਵੀ ਲੱਗਦਾ ਜਦੋਂ ਪਿੰਡਾਂ 'ਚ ਜਾਂਦੇ ਹਾਂ ਅਤੇ ਵੋਟਾਂ ਪਾਉਣ ਵਾਲੇ ਲੋਕ ਜਿਹੜੇ ਆ ਉਹ ਤਾਂ ਹਾਸੀਅਤ ਨੇ, ਪਰ ਵੋਟਾਂ ਲਿਜਾਣ ਵਾਲੇ ਲੋਕਾਂ ਦੀਆਂ ਜਾਇਦਾਦਾਂ ਅਰਬਾਂ ਕਰੋੜਾਂ ਖਰਬਾਂ 'ਚ ਹੋ ਜਾਂਦੀਆਂ ਨੇ। ਸੋ ਅਸੀਂ ਫੈਸਲੇ ਕੀਤੇ ਅੱਜ ਚਾਰ ਪਿੰਡਾਂ ਦੇ ਅੰਦਰ ਪੰਚਾਇਤਾਂ ਦੀ ਜ਼ਮੀਨ ਦੇ ਵਿੱਚੋਂ 5-5 ਮਰਲੇ ਦੇ ਪਲਾਟ ਜਿਹੜੇ ਲੋੜਵੰਦ ਗਰੀਬ ਲੋਕ ਨੇ, ਉਹ ਕਿਸੇ ਵੀ ਜਾਤ ਬਰਾਦਰੀ ਧਰਮ ਦੇ ਆ, ਉਹਨਾਂ ਦੇ ਪਲਾਟ ਪਾਏ ਜਾਣਗੇ। ਸੋ ਇਸ ਤਰ੍ਹਾਂ ਮਲਟੀ ਕਿਸਮ ਦੇ ਜਿਹੜੇ ਸਵਾਲ ਨੇ ਪਿੰਡਾਂ ਦੇ ਅੰਦਰ ਜਿਹੜੇ ਲੋਕਾਂ ਦੇ ਆ, ਉਹਨਾਂ ਸਵਾਲਾਂ ਨੂੰ ਸੁਣਿਆ ਗਿਆ, ਸਮਝਿਆ ਗਿਆ ਅਤੇ ਉਹਦੇ ਉੱਤੇ ਅਮਲ ਕਰਨ ਦੇ ਲਈ ਜਿਹੜੀਆਂ ਲੋੜੀਂਦੀਆਂ ਹਦਾਇਤਾਂ ਉਹ ਵੀ ਜਾਰੀ ਕੀਤੀਆਂ ਗਈਆਂ ਨੇ ਅਤੇ ਲੋੜੀਂਦਾ ਪੈਸਾ ਜਿਹੜਾ ਸਰਕਾਰ ਵੱਲੋਂ ਬਣਦਾ, ਕਿਉਂਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਦੀ ਸਰਕਾਰ ਇਹ ਹਮੇਸ਼ਾ Punjab ਦੇ ਲੋਕਾਂ ਦੀ ਜੀਵਨ ਪੱਧਰ ਉੱਚਾ ਚੁੱਕਣ ਦੇ ਲਈ ਕੰਮ ਕਰ ਰਹੀ ਹੈ। ਸੋ ਅੱਜ ਫਿਰ ਦੁਬਾਰਾ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ ਔਰ ਲੋਕਾਂ ਦੀ ਮੁਸ਼ਕਲਾਂ ਸੁਣੀਆਂ, ਉਹਦਾ ਨਿਪਟਾਰਾ ਕੀਤਾ ਅਤੇ ਭਵਿੱਖ ਦੇ ਕੰਮਾਂ ਲਈ ਪੈਸਿਆਂ ਦਾ ਐਲਾਨ ਕੀਤਾ।